ਸ੍ਰੀ ਹਾਰਿ ਕ੍ਰਿਸ਼ਨ ਅੰਤੇ ਆਈ ਹੈ ਜੀ ਗੁਰੂ ਜੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਮਹਾਰਾਜ ਜਨਨ ਗੁਰੂ ਅਤੇ ਗੁਰੂ ਬਾਦੁਰ ਸਿੰਘ ਗੁਰਦਾ ਬਖਸ਼ੀ ਆਠਵੇਂ ਪਾਸ਼ਾ ਨੂੰ ਧਿਆਉਣਾ ਕਰੀਏ ਜਿਸ ਦੇ ਢੇ ਸਭ ਦੁੱਖ ਜਾ ਦੁੱਖ ਕਰਨਾ ਸਾਰੇ ਦੁੱਖ ਕੁੜੀਆਂ ਦੇ ਕੋਲ ਦੂਰ ਹੋ ਗਏ ਕੀ ਜਿਸ ਪ੍ਰਸਾਦ ਮਾਰਾ ਤਾਲ ਕੀ ਤੇਰੇ ਆ ਰਹੇ ਸੀ ਬਿਜਾਰੇ ਕਿਨਾਰੇ ਕਿਨਾਰੇ ਇਹ ਪੂਰੀ ਬ੍ਰਾਹਮਣ ਸੀ ਉਸ ਰਾਤੀ ਕੇ ਕੋਲੀ ਹੋ ਗਿਆ ਉਸੇ ਘਰ ਗਿਆਨ ਕੱਢਤਾ ਉਹਦੇ ਕੋਲੋਂ ਮਦਬੂਆ ਹੁੰਦੀ ਸੀ ਕਿ ਬਾਹਰ ਕੇ ਲਿਆਇਆ ਉਹ ਦਰਿਆਜ ਡੁੱਬਣ ਆਪੇ ਆਇਆ ਸੀ ਹੜ੍ਹ ਦੇ ਵਿੱਚ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਨਰਸਤਰੀ ਵਿੱਚ ਪੈ ਗਿਆ ਬਈ ਮੈਂ ਇੱਕ ਜੇ ਰੁਕ ਨਾ ਮਨੂ ਲੈਣਵਾ ਦਰਿਆਜ ਫੇਰ ਡੁਬਾਂਗਾ ਹਜ਼ੂਰ ਦੇ ਸਾਹਮਣੇ ਆ ਦੇਖ ਕੇ ਮਾਲਾ ਕੁਛ ਦੀ ਤਿਆ ਸਿੱਖਣ ਕਿ ਮਾਲਾ ਕਹਿੰਦੇ ਕਾਲਿਆ ਸਾਡਾ ਰਮਾਲ ਦਿਓ ਸਤਨਾਮ ਵਾਹਿਗੁਰੂ ਕਾ ਕੇ ਰਛਾ ਤੇ ਜੀਰੋ ਜਦੋਂ ਉਹ ਰਛਾ ਤੇ ਫੇਰਿਆ ਉਹੜ ਹੜ ਗਿਆ ਸੀ ਰਾਜੀ ਹੋ ਗਿਆ ਸੀ ਕਿਉਂ ਜਿਨ੍ਹਾਂ ਦੇ ਦਰਸ਼ਨ ਨੇ ਸਾਰੇ ਦੁੱਖ ਚਲੇ ਜਾਂਦੇ ਐ ਇਸੇ ਤਰ੍ਹਾਂ ਗੰਗੇ ਤੋਂ ਗੋਲੇ ਤੋਂ ਗੀਤਾਰੇ ਆਸ ਪੰਖੁਖ ਰੇਸ਼ ਕਰਾਏ ਅਦਤ ਪੁਰਸ਼ੇਤਰੀ ਜਸਰਤੀਆਂ ਸਿਮਰਤੀਆਂ ਦੇ ਪੰਚਾਮ ਤੋਂ ਅਰਥ ਮਹਾਰਾਜ ਸਾਹਿਬ ਜੀ ਨੇ ਚਰਚਾ ਹੋਈ ਇਹ ਮਰੀ ਗਈ ਸੀ ਦਿੱਲੀ ਦੇ ਬੰਗਲੇ ਸਾਲ ਜਾ ਕੇ ਚੰਨਾ ਦੇ ਜਲਵਾ ਵਿੱਚ ਕਿਸੇ ਸਾਜ ਇਸ਼ਾਰਿਆਂ ਦੀ ਬਿਮਾਰੀ ਕਿੱਕ ਦਿੱਤੀ ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਜਮਨ ਮਰਨ ਦੇ